ਆਪਣੇ Face ਨੂੰ ਗੋਰਾ ਕਰਨ ਦੇ ਲਈ ਤੁਸੀਂ ਵੀ ਕਰਦੇ ਹੋ ਕਰੀਮ ਦੀ ਵਰਤੋਂ, ਤਾਂ ਹੋ ਜਾਓ ਸਾਵਧਾਨ। ਚਮੜੀ ਲਈ ਇੰਜ ਬਣ ਰਹੀ ਹੈ ਵੱਡਾ ਖਤਰਾ। ਵੱਧ ਤੋਂ ਵੱਧ ਕਰੋ ਇਸ ਵੀਡੀਓ ਨੂੰ ਸ਼ੇਅਰ। ਜੀ ਹਾਂ, ਅੱਜਕੱਲ ਜ਼ਿਆਦਾਤਰ ਲੋਕ ਚਮੜੀ ਨੂੰ ਗੋਰਾ ਕਰਨ ਦੇ ਲਈ ਕਰੀਮ ਦੀ ਵਰਤੋਂ ਕਰਦੇ ਨੇ। ਇਹ ਸਰੀਰ ਦੇ ਲਈ ਕਿੰਨੀ ਖਤਰਨਾਕ ਹੁੰਦੀ ਹੈ, ਇਸ ਦਾ ਤੁਹਾਨੂੰ ਅੰਦਾਜ਼ਾ ਵੀ ਨਹੀਂ ਹੋ ਸਕਦਾ। ਦਰਅਸਲ ਇਹ ਵੱਡਾ ਖੁਲਾਸਾ ਪੀਜੀਆਈ ਦੇ ਜਿਹੜੇ ਕਿ ਨੈਫਰੋਲੋਜੀ ਵਿਭਾਗ ਦੇ ਵੱਲੋਂ ਕੀਤਾ ਗਿਆ ਇੱਕ ਅਧਿਐਨ ਦੇ ਵਿੱਚ ਹੋਇਆ ਹੈ। ਤਾਂ ਹਾਲ ਹੀ ਦੇ ਵਿੱਚ ਪੀਜੀਆਈ ਨੈਫਰੋਲੋਜੀ ਵਿਭਾਗ ਦੀ ਓਪੀਡੀ ਦੀ ਇੱਕ ਮਰੀਜ਼ ਆਇਆ ਹੈ, ਜਿਸ ਨੂੰ ਗੁਰਦਿਆਂ ਦੀ ਸਮੱਸਿਆ ਸੀ। ਜਦੋਂ ਡਾਕਟਰ ਨੇ ਜਾਂਚ ਦੇ ਲਈ ਉਸ ਦੀ ਹਿਸਟਰੀ ਪੁੱਛੀ ਤਾਂ ਪਤਾ ਲੱਗਿਆ ਕਿ ਉਹ ਕੁਝ ਸਮੇਂ ਤੋਂ ਆਪਣੀ ਚਮੜੀ ਨੂੰ ਚਿੱਟਾ ਕਰਨ ਦੇ ਲਈ ਕਰੀਮਾਂ ਦੀ ਵਰਤੋਂ ਕਰ ਰਿਹਾ ਸੀ। ਇਸ ਕਾਰਨ ਉਸ ਦੇ ਗੁਰਦਿਆਂ ਦੇ ਵਿੱਚ ਪਾਰਾ ਦੀ ਮਾਤਰਾ ਵੱਧ ਰਹੀ ਸੀ। ਇਸ ਨੂੰ ਦੱਸਦੇ ਕਿ ਉਸ ਨੂੰ ਇਸ ਦੇ ਨਾਲ ਮੁਸ਼ਕਲ ਆ ਰਹੀ ਸੀ। ਇਸ ਤੋਂ ਬਾਅਦ ਮਰੀਜ਼ ਨੂੰ ਕਰੀਮ ਨਾ ਲਗਾਉਣ ਦੇ ਲਈ ਕਿਹਾ ਗਿਆ, ਤਾਂ ਸਰੀਰ ਦੇ ਵਿੱਚ ਪਾਰਾ ਦਾ ਵਧਣ ਆਪਣੇ ਆਪ ਜਿਹੜਾ ਕਿ ਘਟਣ ਲੱਗ ਗਿਆ। ਪਿਛਲੇ ਕੁਝ ਸਾਲਾਂ ਤੋਂ ਚਮੜੀ ਨੂੰ ਚਮਕਾਉਣ ਵਾਲੀਆਂ ਕਰੀਮਾਂ ਦੇ ਵਿੱਚ ਚਮੜੀ ਦੀ ਦੇਖਭਾਲ ਦੇ ਲਈ ਇੱਕ ਜਿਹੜੇ ਕਿ ਐਡੀਟਿਵ ਦੇ ਵਜੋਂ ਗਲੂਟੈਥੀਓਨ, ਮਨੁੱਖੀ ਸੈੱਲਾਂ ਦੇ ਵਿੱਚ ਕੁਦਰਤੀ ਤੌਰ ਦੇ ਉੱਤੇ ਪਾਇਆ ਜਾਣ ਵਾਲਾ ਇੱਕ ਐਂਟੀਆਕਸਾਈਡੈਂਟ ਦੀ ਵਰਤੋਂ ਤੇਜ਼ੀ ਦੇ ਨਾਲ ਵੱਧ ਰਹੀ ਹੈ। ਇਹਨਾਂ ਦੇ ਵਿੱਚੋਂ ਬਹੁਤ ਸਾਰਿਆਂ ਦੇ ਵਿੱਚ ਜਿਹੜੇ ਕਿ ਪਾਰੇ ਦਾ ਵਧਣ ਨਿਰਧਾਰਤ ਸੀਮਾ ਤੋਂ ਵੱਧ ਜਾਂਦਾ ਹੈ, ਜੋ ਕਿ ਗੁਰਦਿਆਂ ਨੂੰ ਪ੍ਰਭਾਵਿਤ ਕਰਦਾ ਹੈ। ਤਾਂ ਪੀਜੀਆਈ ਡਾਕਟਰ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈਗਾ ਕਿ ਉਹਨਾਂ ਦੇ ਅਨੁਸਾਰ ਕਿ ਜਦੋਂ ਉਹਨਾਂ ਦੇ ਉਹਨਾਂ ਨੇ ਮਰੀਜ਼ ਨੂੰ ਦੇਖਿਆ ਤਾਂ ਉਹਨਾਂ ਤੋਂ ਕਰੀਮ ਬਾਰੇ ਪੁੱਛਿਆ ਗਿਆ, ਤਾਂ ਉਹਨਾਂ ਨੂੰ ਕਰੀਮ ਦਾ ਕੋਈ ਬ੍ਰਾਂਡ ਲੇਬਲ ਜਾਂ ਫਿਰ ਨਾਮ ਨਹੀਂ ਪਤਾ ਸੀਗਾ। ਉਹਨਾਂ ਨੇ ਕਿਹਾ ਕਿ ਅਸੀਂ ਨੈਫਰੋਟਿਕ ਜਿਹੜੇ ਕਿ ਸਿੰਡਰੋਮ ਦੇ ਕੁਝ ਜਿਹੜੇ ਕਿ ਕੁਝ ਮਾਮਲੇ ਦੇਖੇ ਗਏ ਨੇ ਤੇ ਇਹਨਾਂ ਮਰੀਜ਼ਾਂ ਦੇ ਖੂਨ ਦੇ ਵਿੱਚ ਪਾਰੇ ਦਾ ਵਧਣ, ਜਿਹੜਾ ਕਿ ਪਾਰੇ ਦਾ ਪੱਧਰ ਉੱਚਾ ਸੀਗਾ, ਤੇ ਇਸ ਤੋਂ ਸਾਫ਼ ਪਤਾ ਲੱਗਦਾ ਹੈਗਾ ਕਿ ਇਹਨਾਂ ਕਰੀਮਾਂ ਦੇ ਵਿੱਚ ਪਾਰਾ ਸੀ ਜੋ ਚਮੜੀ ਦੇ ਰਾਹੀਂ ਸਰੀਰ ਦੇ ਵਿੱਚ ਦਾਖਲ ਹੋ ਰਿਹਾ ਸੀਗਾ। ਤਾਂ ਅਜਿਹੇ ਮਾਮਲੇ ਕਿਸੇ ਖਾਸ ਖੇਤਰ ਤੱਕ ਸੀਮਿਤ ਨਹੀਂ ਹਨ, ਸਗੋਂ ਦੁਨੀਆ ਭਰ ਦੇ ਵਿੱਚ ਬਹੁਤ ਸਾਰੇ ਮਾਮਲੇ ਅਜਿਹੇ ਸਾਹਮਣੇ ਆਉਂਦੇ ਨੇ। ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਨੌਜਵਾਨ ਲੜਕੀ ਹੋਵੇ ਜਾਂ ਫਿਰ ਲੜਕਾ ਹੋਵੇ, ਆਪਣੇ ਚਮੜੀ ਨੂੰ, ਆਪਣੇ Face ਨੂੰ ਗੋਰਾ ਕਰਨ ਦੇ ਲਈ ਕੈਮੀਕਲ ਦੀ ਵੱਧ ਤੋਂ ਵੱਧ ਵਰਤੋਂ ਕਰਦੇ ਨੇ ਪਾਰਲਰ ਦੇ ਵਿੱਚ ਵੀ। ਤਾਂ ਕਈ ਤਾਂ ਕਿਸੇ ਦੇ ਕਹੇ ਅਨੁਸਾਰ ਘਰ ਦੇ ਵਿੱਚ ਹੀ ਕੋਈ ਕਰੀਮ ਮੰਗਵਾ ਕੇ ਚਮੜੀ ਨੂੰ ਗੋਰਾ ਕਰਨ ਦੇ ਲਈ ਉਹਨੂੰ ਯੂਜ਼ ਕਰਦੇ ਨੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਪਛਤਾਉਣਾ ਪੈ ਜਾਂਦਾ ਹੈਗਾ ਤੇ ਡਾਕਟਰਾਂ ਦੇ ਚੱਕਰ ਖਾਣੇ ਪੈ ਜਾਂਦੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤ, ਮਿੱਤਰ, ਰਿਸ਼ਤੇਦਾਰਾਂ ਨੂੰ ਜ਼ਰੂਰ ਸਾਂਝਾ ਕਰਿਓ ਤਾਂ ਕਿ ਤੁਸੀਂ ਵੀ ਕਿਸੇ ਅਜਿਹੀ ਦਵਾਈ ਦਾ ਸ਼ਿਕਾਰ ਨਾ ਹੋ ਜਾਓ, ਅਜਿਹੀ ਕਰੀਮ ਦਾ ਸ਼ਿਕਾਰ ਨਾ ਹੋ ਜਾਓ। ਜੇਕਰ ਤੁਸੀਂ ਕਰੀਮ ਕੋਈ ਯੂਜ਼ ਵੀ ਕਰਨੀ ਹੈ ਤਾਂ ਆਪਣੇ ਡਾਕਟਰ ਦੇ ਨਾਲ ਸਲਾਹ ਲੈ ਕੇ ਜ਼ਰੂਰ ਕਰੋ।